ਮੇਰੀ ਗੱਲ ਸੁਣ ਲਾ, ਇਹਨੂੰ ਕੱਢ ਬਾਹਰ, ਮੇਰੇ ਘਰੇ ਨਾ ਬੜੇ ਮੁੜ ਕੇ ਆ ਕੇ ਇਹ। ਤੇਰਾ ਕਿਹੜਾ ਅਸੀਂ ਕੁਛ ਦੇਣਾਗਾ? ਤੂੰ ਜ਼ਮੀਨਾਂ ਦੇ ਨਾਂ ਲਵਾਉਣ ਆ ਗਈ, ਤੈਨੂੰ ਸ਼ਰਮ ਨਹੀਂ ਆਈ? ਜਵਾਕਾਂ ਦੇ ਵਿਆਹ ਕਰੇਂਗੀ, ਨਣਕ ਛੱਕਾਂ ਨੂੰ ਕਹੇਂਗੀ ਸਾਡੇ ਕੋਲ ਕੁਛ ਨਹੀਂ, ਅਸੀਂ ਤਾਂ ਖਾਲੀ ਆ ਪੱਲਾ ਝਾੜਤਾ, ਸਾਡੇ ਕੋਲ ਕੁਛ ਨਹੀਂ, ਜਿਹਨੂੰ ਸੱਦਣਾ ਹੋਇਆ ਸੱਦ ਲਈ। ਜੇ ਤੈਨੂੰ ਭੈਣ ਦਾ ਇੰਨੇ ਹੀ ਹੇਜ ਮਾਰਦਾ ਸੀ ਤੂੰ ਮੈਨੂੰ ਵਿਆਹ ਕੇ ਕਾਹਤੋਂ ਲੈ ਕੇ ਆਇਆ? ਐਸੇ ਨੂੰ ਵਸਾ ਲੈਂਦਾ ਨਾ।
ਵੀਰੇ, ਕੱਪੜੇ ਵੀ ਪਾ ਲਏ ਸਾਰੇ। ਨਵੂ ਪੁੱਤ, ਓ ਨਵੂ, ਪਤਾ ਨਹੀਂ ਕੀ ਕਰੀ ਜਾਂਦੀ ਆ। ਏ ਨਵੂ।
ਹਾਂਜੀ ਮੰਮਾ।
ਹੋਏਗੀ ਆ ਕੀ, ਤੂੰ ਤਿਆਰ ਨਹੀਂ ਹੋਈ ਹੈਗੀ?
ਮੰਮਾ, ਮੈਂ ਨਹੀਂ ਬਦਲਦੇ ਹੈਗੇ, ਇੰਨੀ ਗਰਮੀ ਪੈਂਦੀ ਪਈ।
ਲੈ, ਕਹਿੰਦੀ ਮੈਂ ਨਹੀਂ ਬਦਲਨੇ। ਪੁੱਤ, ਆਪਾਂ ਤੇਰੇ ਮਾਮੇ ਕੋਲੇ ਜਾਣਾ, ਉੱਥੇ ਐ ਜਲੂਸ ਕੱਢ ਕੇ ਜਾਏਂਗੀ? ਮਾੜਾ ਮੋਟਾ ਚੱਜ ਸਿਰ ਦੇ ਕੱਪੜੇ ਪਾ ਤੂੰ, ਦੱਸ ਨਾਲ ਕੀ ਕਹਿਣਗੇ ਉਹ ਤੈਨੂੰ ਵੀ ਜਲੂਸ ਕੱਢ ਕੇ ਆ ਗਈ ਇੱਥੇ। ਮੇਰੀ ਗੱਲ ਸੁਣ, ਤੇ ਨਵਾਂ ਸਾਈਕਲ ਲੈਣਾ ਨਾ, ਲੈਣਾ ਨਾ ਸਾਈਕਲ?
ਹਾਂ।
ਤੇਰਾ ਮਾਮਾ ਨਵਾਂ ਸਾਈਕਲ ਲੈ ਕੇ ਦਊਗਾ ਤੈਨੂੰ। ਚੱਲ ਫਟਾਫਟ ਕੱਪੜੇ ਬਦਲ ਲਾ, ਮੈਨੂੰ ਹੀ ਬਦਲਨੇ ਪੈਣਗੇ।
ਉਹ ਬੋਲਦੀ ਨਹੀਂ, ਚਾਹ ਲੈ ਆ, ਕਿੰਨਾ ਟਾਈਮ ਹੋ ਗਿਆ ਤੈਨੂੰ?
ਲਿਆਉਣੀ ਆ।
ਤੂੰ ਇੰਨਾ ਟਾਈਮ ਲਾਈ ਜਾਂਦੀ, ਮੈਂ ਕੰਮ ਤੇ ਵੀ ਜਾਣਾ।
ਪਰ ਪਹਿਲਾਂ ਰੋਟੀ ਬਣਾ ਕੇ ਪੈਕ ਕੀਤੀ ਆ, ਮੈਂ ਕਿਹੜਾ ਵਿਹਲੀ ਆ ਹੁਣ ਸਾਰਾ ਦਿਨ।
ਲਿਆ। ਕੀ ਬਣਾ ਕੇ ਪੈਕ ਕੀਤੀ ਐ। ਹਾਂ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ ਹੋ?
ਬਸ ਵਧੀਆ, ਤੂੰ ਦੱਸ।
ਮੈਂ ਵੀ ਵਧੀਆ। ਮੈਂ ਤਾਂ ਵੀਰੇ ਐਂ ਪੁੱਛਦੀ ਸੀ ਤੁਹਾਨੂੰ ਵੀ ਅੱਜ ਘਰ ਹੀ ਹੋ ਤੁਸੀਂ?
ਮੈਂ ਘਰ ਹੀ ਆ ਭੈਣੇ। ਨਾ ਇਹ ਦੱਸ, ਅੱਜ ਤੈਨੂੰ ਕਿਵੇਂ ਯਾਦ ਆ ਗਈ ਆਪਣੇ ਭਰਾ ਦੀ?
ਲੈ ਵੀਰੇ, ਕਿਵੇਂ ਦੀਆਂ ਗੱਲਾਂ ਕਰਦਾ, ਪਹਿਲਾਂ ਕਿ ਮੈਂ ਤੈਨੂੰ ਕਦੇ ਯਾਦ ਨਹੀਂ ਕੀਤਾ? ਚੱਲ ਮੈਨੂੰ ਐਂ ਦੱਸ, ਤੂੰ ਅੱਜ ਜਾਣਾ ਤਾਂ ਨਹੀਂ ਕਿਤੇ?
ਨਾ ਨਾ ਭੈਣੇ, ਮੈਂ ਘਰ ਹੀ ਆ।
ਅੱਛਾ ਅੱਛਾ, ਅ, ਵੀਰੇ ਫਿਰ ਅਸੀਂ ਆ ਰਹੇ ਹਾਂ ਤੁਹਾਡੇ ਕੋਲੇ।
ਕੋਈ ਗੱਲ ਨਹੀਂ, ਜਦੋਂ ਮਰਜ਼ੀ ਆ, ਤੇਰਾ ਘਰ ਹੈ।
ਹਾਂ ਹਾਂ, ਇੱਕ ਜ਼ਰੂਰੀ ਕੰਮ ਵੀ ਸੀਗਾ।
ਠੀਕ ਹੈ ਭੈਣੇ।
ਠੀਕ ਹੈ ਵੀਰੇ।
ਨਾ ਹੁਣ ਤਾਂ ਤੈਨੇ ਹੱਥ ਮਚਾ ਰੱਖੀ ਸੀਗੀ, ਜਾਣਾ ਜਾਣਾ, ਚਾਹ ਲਿਆ ਦੇ, ਰੋਟੀ ਲਿਆ ਦੇ। ਹੁਣ ਭੈਣ ਦਾ ਫੋਨ ਆ ਗਿਆ ਤੇ ਹੁਣ ਕਹਿੰਦਾ ਮੈਨੂੰ ਕੋਈ ਕੰਮ ਨਹੀਂ ਹੈਗਾ ਗਾ।
ਨਾ ਫੇਰ ਕੀ ਹੋਇਆ ਅੱਜ ਜੇ ਘਰ ਰਹਿ ਗਿਆ ਤਾਂ? ਉਹ ਕਿੰਨੇ ਟਾਈਮ ਬਾਅਦ ਮੇਰੇ ਘਰ ਆ ਰਹੀ ਹੈ, ਉਹ ਮੇਰੀ ਭੈਣ ਹੈ।
ਅੱਛਾ, ਤੇਰੀ ਭੈਣ ਆ ਤਾਂ ਜਿਹੜੀ ਜ਼ਮੀਨ ਆ ਤੇਰੇ ਨਾਂ ਨਹੀਂ ਕਰਾ ਸਕਦੀ ਹੈਗੀ?
ਉਹ ਲਵਾ ਦੂਗੀ, ਕਿਹੜਾ ਭੱਜ ਚੱਲੀ ਐ।
ਕੀ ਕਹਿੰਦੀ ਸੀਗੀ?
ਕਹਿਣਾ ਕੀ ਐ, ਕਹਿੰਦੀ ਮੈਂ ਤੈਨੂੰ ਮਿਲਣ ਆ ਰਹੀ ਆ ਤੇ ਨਾਲੇ ਕੋਈ ਜ਼ਰੂਰੀ ਕੰਮ ਸੀ ਉਹਨੂੰ।
ਕੰਮ ਕੁੰਮ ਕੋਈ ਨਹੀਂ, ਉਹਨੂੰ ਪੈਸੇ ਮੰਗਣ ਆ ਰਹੀ ਹੋਣੀ ਆ, ਮੈਨੂੰ ਪੱਕਾ ਪਤਾ ਉਹਦਾ।
ਉਹ ਤੂੰ ਐਵੇਂ ਨਾ ਭੌਂਕੀ ਜਾਇਆ ਕਰ, ਐਵੇਂ ਚਵਲ ਚਵਲ ਲਾਈ ਰੱਖਦੀ ਐ।
ਅੱਛਾ, ਮੈਂ ਭੋਗਦੀ ਰਹਿਨੀ ਆ ਹਨਾ, ਮੈਂ ਹੀ ਬੁਰੀ ਲੱਗਦੀ ਆ ਤੁਹਾਨੂੰ ਤਾਂ। ਉਹ ਕਾਹਨੂੰ ਬੁਰੀ ਲੱਗਦੀ ਆ, ਤਾਂ ਚੰਗੀ ਲੱਗਦੀ ਆ। ਨਾਲ ਤਾਂ ਹਿੱਸਾ ਲੈ ਗਈ ਵੰਡਾ ਕੇ, ਨਾਲ ਸਾਰਾ ਕੁਝ ਲੈ ਗਈ। ਉਹਨੇ ਸ਼ਰਮ ਕੀਤੀ ਕਿਸੇ ਗੱਲ ਦੀ?
ਓਏ ਉਹ ਜ਼ਮੀਨ ਚੱਕ ਕੇ ਨਹੀਂ ਲੈ ਗਈ, ਜ਼ਮੀਨ ਮੈਂ ਹੀ ਵਾਹ ਰਿਹਾ।
ਕੀ ਹੋਇਆ ਜੇ ਉਹਦੇ ਨਾਂ ਤੇ ਹੈ, ਉਹ ਕਰ ਦੂਗੀ ਆਪਣੇ ਨਾਂ।
ਬਾਹਰ ਆ। ਮੈਨੂੰ ਨਹੀਂ ਉਹ ਵਧੀਆ ਲੱਗਦੀ, ਮੇਰੀ ਸੁਣ ਲੈ ਗੱਲ, ਠੀਕ ਹੈ ਨਾ? ਜੇ ਤੈਨੇ ਉਹਦੀ ਬਾਹਲੀ ਪੈਰਵੀ ਜੀ ਕਰਨੀ ਹੈ, ਜੇ ਉਹਦੇ ਵੱਲ ਲੱਗਣਾਗਾ ਤਾਂ ਮੇਰਾ ਕਿਹੜਾ ਛੱਡ, ਮੈਂ ਘਰ ਛੱਡ ਕੇ ਵਗ ਜੂ। ਮੈਂ ਦੱਸਤਾ, ਜੇ ਬਾਹਲੀ ਤਿੰਨ ਪੰਜ ਜੀ ਕੀਤੀ ਹੈ ਤਾਂ।
ਉਹ ਤੂੰ ਚੁੱਪ ਹੋ ਜਾ, ਐਵੇਂ ਮੇਰੇ ਤੋਂ ਸੇਵਾ ਨਾ ਕਰਾ ਲਈ, ਭੌਂਕੀ ਜਾਂਦੀ ਐ ਐਵੇਂ।
ਜੇ ਮੈਥੇ ਪੁੱਛੇ ਬਿਨਾਂ ਇੱਕ ਪੰਜੀ ਵੀ ਦਿੱਤੀ ਨਾ ਉਹਨੇ, ਮੈਥੋਂ ਬੁਰਾ ਕੋਈ ਨਹੀਂ ਹੈਗਾਗਾ। ਮੈਂ ਦੱਸਤਾ, ਮੈਂ ਘਰ ਛੱਡ ਕੇ ਵਗ ਜੂ, ਫਿਰ ਸਾਮੀ ਜਾਈ ਆਪਦਾ ਘਰ। ਹੂੰ।
ਉਹ ਜਾ ਪਰੇ, ਬੋਲੀ ਜਾਂਦੀ ਆ ਬਾਹਲਾ, ਮੈਨੂੰ ਲੱਗਦਾ ਜ਼ਬਾਨ ਹੀ ਵੱਢਣੀ ਪਊ ਤੇਰੀ।
ਚਲ ਆ ਜਾ ਪੁੱਤ। ਭਾਬੀ, ਵੀਰੇ, ਭਾਬੀ ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਭਾਬੀ ਘਰੇ ਸਾਰੇ ਵਧੀਆ ਨੇ?
ਹਾਂ ਵਧੀਆ, ਠੀਕ ਨੇ।
ਤੇ ਵੀਰੇ ਦਾ ਕੀ ਹਾਲ ਆ?
ਦੂਜੇ ਦਿਨ ਚੱਕ ਕੇ ਝੋਲਾ ਆ ਜਾਂਦੀ ਆ।
ਭਾਬੀ ਕਿੱਧਰ ਗਵਾਚ ਗਈ? ਤੈਨੂੰ ਪੁੱਛਿਆ ਵੀ ਵੀਰੇ ਦਾ ਕੀ ਹਾਲ ਆ?
ਠੀਕ ਹੈ, ਬਸ ਕੋਈ ਨਾ, ਦੇਖ ਲਈ ਤੂੰ ਆਪੇ।
ਅੱਛਾ,
ਤੇ ਨਾਲੇ ਤੇਰੇ ਘਰ ਦੇ ਕਿਵੇਂ ਨੇ, ਠੀਕ ਨੇ?
ਮੇਰੇ ਵੀ ਵਧੀਆ।
ਅੱਛਾ ਚਲ ਠੀਕ ਹੈ।
ਹਮ ਚਲ ਆ ਜਾਣਾ।
ਆਪ ਨੂੰ ਤਾਂ ਕੰਮਕਾਰ ਕੋਈ ਹੈ ਨਹੀਂਗਾ, ਚੱਕ ਕੇ ਮਾਵਾਂ ਧੀਆਂ ਦੂਜੇ ਦਿਨ ਬੁੱਥਾ ਆ ਜਾਂਦੀਆਂ ਨੇ, ਸਾਡਾ ਕੰਮਕਾਰ ਵਧਾ ਦਿੰਦੀਆਂ ਨੇ। ਕੋਈ ਕੰਮ ਧੰਦਾ ਨਹੀਂ ਹੈਗਾ ਇਹਨਾਂ ਨੂੰ, ਕੋਈ ਰੋਕਣ ਵਾਲਾ ਵੀ ਨਹੀਂ, ਤੁਰੇ ਫਿਰਦੀਆਂ ਬੂਥ ਚੱਕ ਕੇ ਕਿੱਥੋਂ।
ਅੱਜ ਤਾਂ ਮੇਰਾ ਪੁੱਤ ਬਹੁਤ ਸੋਹਣਾ ਬਣਿਆ ਫਿਰਦਾ ਹੈ। ਤੂੰ ਸੋਹਣੇ ਸੋਹਣੇ ਕੱਪੜੇ ਪਾ ਕੇ ਰੱਖਿਆ ਕਰ।
ਵੀਰੇ ਸਤਿ ਸ਼੍ਰੀ ਅਕਾਲ ਵੀਰੇ।
ਆ ਗਈ ਭੈਣੇ?
ਹੋਰ ਠੀਕ ਠਾਕ ਹੋ?
ਹਾਂ, ਕੀ ਹਾਲ ਹੈ ਪੁੱਤ? ਠੀਕ ਹੈ? ਆਜੋ ਭੈਣੇ ਬੈਠੋ। ਨਿਕਲ ਪੁੱਤ, ਆਪਦੀ ਭੂਆ ਨੂੰ ਬਹਿਣ ਦੇ।
ਕੋਈ ਗੱਲ ਨਹੀਂ ਵੀਰੇ, ਫੇਰ ਕੀ ਹੋ ਗਿਆ। ਠੀਕ ਹੈ ਵਿੰਕਲ। ਹੋਰ ਦੱਸ ਵੀਰੇ, ਕੰਮ ਕਾਰ ਕਿਵੇਂ ਚੱਲਦਾ?
ਬਸ ਠੀਕ ਹੀ ਚੱਲ ਰਿਹਾ ਭੈਣੇ।
ਚਲੋ ਵਧੀਆ ਹੈਗਾ। ਤੇ ਅੱਜ ਨਹੀਂ ਗਏ?
ਬਸ ਅੱਜ ਮੈਨੂੰ ਪਤਾ ਸੀ ਮੇਰੀ ਪਿਆਰੀ ਜੀ ਭੈਣ ਨੇ ਆਉਣਾ ਹੈ, ਇਸ ਕਰਕੇ ਮੈਂ ਘਰੇ ਰਹਿ ਗਿਆ।
ਚਲੋ ਵਧੀਆ ਕੀਤਾ ਵੀਰੇ।
ਤੇ ਨਾਲੇ ਆਪਣਾ ਪ੍ਰਾਹੁਣਾ ਨਹੀਂ ਆਇਆ?
ਵੀਰੇ ਕੀ ਕਰੇ, ਉਹਨਾਂ ਦਾ ਕੰਮ ਨਾ ਉੱਪਰ ਦੀ ਹੋ ਰਿਹਾ ਬਾਹਲਾ ਜ਼ਿਆਦੇ, ਤੇ ਉਹਨਾਂ ਨੂੰ ਟਾਈਮ ਨਹੀਂ ਸੀ, ਤੇ ਅਸੀਂ ਸੋਚਿਆ ਚਲ ਮਾਵਾਂ ਧੀਆਂ ਅਸੀਂ ਵਿਹਲੇ ਹੀ ਆ ਘਰੇ, ਜਾ ਕੇ ਮਿਲੇ ਆਉਣੇ ਆਂਗੇ।
ਚੱਲ ਵਧੀਆ ਕੀਤਾ ਭੈਣੇ, ਪਰਮਾਤਮਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ।
ਹੂੰ ਹਾਂਜੀ ਵੀਰੇ, ਉਹ ਤਾਂ ਹੈ।
ਚੱਲ ਹੋਰ ਕੋਈ ਗੱਲਬਾਤ ਸੁਣਾ ਤੂੰ।
ਮਾਮਾ ਜੀ, ਜੇ ਤੁਸੀਂ ਮੈਨੂੰ ਫੋਨ ਤੇ ਕਿਹਾ ਸੀ ਤੁਸੀਂ ਮੈਨੂੰ ਸਾਈਕਲ ਲੈ ਦੋਗੇ, ਉਹ ਕਿੱਥੇ ਆ?
ਉਹ ਹਾਂ ਹਾਂ ਪੁੱਤ।
ਮੈਂ ਦੱਸਦੀ ਆ ਪੁੱਤ, ਉਹ ਨਾ ਟਵਿੰਕਲ ਬਹੁਤ ਜ਼ਿਆਦਾ ਜਿੱਦ ਕਰ ਰਹੀ ਸੀ ਤੇ ਨਾ ਸਾਈਕਲ ਉਹਨੇ ਲੈ ਲਿਆ ਤੇ ਰੋ ਰੋ ਕੇ ਬੁਖਾਰ ਚੜਾ ਲਿਆ ਸੀ ਉਹਨੇ, ਤੈਨੂੰ ਹੋਰ ਲੈ ਦਾਂਗੇ ਅਸੀਂ।
ਨਾ ਤੂੰ ਇੱਥੇ ਹੀ ਖੜੀ ਕੀ ਕਰਦੀ ਐ? ਜਾ ਠੰਡਾ ਠੁੰਡਾ ਲੈ ਆ ਜਾ ਕੇ।
ਠੰਡਾ ਤਾਂ ਜਿਹੜਾ ਲਿਆਂਦਾ ਸੀ ਜਵਾਕ ਪੀ ਗਏ।
ਕੋਈ ਗੱਲ ਨਹੀਂ ਭਾਬੀ, ਅਸੀਂ ਠੰਡਾ ਨਹੀਂ ਪੀਣਾ ਹੈਗਾ, ਤੁਸੀਂ ਬੈਠ ਜਾਓ, ਆਪਾਂ ਗੱਲਾਂ ਬਾਤਾਂ ਕਰ ਲੈਣੇ, ਇੰਨਾ ਹੀ ਬਹੁਤ ਆ।
ਕੋਈ ਨਾ, ਕਰੋ ਤੁਸੀਂ ਗੱਲ। ਆਹਾ।
ਚੱਲ ਪ੍ਰਵੀਨ, ਮੈਂ ਹੁਣੇ ਆਣਾ, ਤੂੰ ਬੈਠ।
ਕੋਈ ਗੱਲ ਨਹੀਂ ਵੀਰੇ, ਜਾਇਓ।
ਮਾਮਾ, ਅਸੀਂ ਬਾਹਰ ਖੇਡਣ ਚੱਲ ਜਾਈਏ?
ਅਮ, ਹਾਂ ਪੁੱਤ, ਖੇਡ ਲਓ, ਕੋਈ ਨਹੀਂ।
ਹਾਂ ਦੱਸ, ਕੀ ਗੱਲ ਕਰਨੀ ਸੀ? ਨਾਲੇ ਸਾਈਕਲ ਬਾਰੇ ਕੀ ਝੂਠ ਬੋਲਿਆ ਤੂੰ?
ਮੈਂ ਕੀ ਝੂਠ ਬੋਲਿਆ? ਤੂੰ ਆਪਦੀ ਭੈਣ ਦੀ ਕੁੜੀ ਦੇ ਵਾਸਤੇ ਸਾਈਕਲ ਲੈ ਕੇ ਆਇਆ, ਤੈਨੂੰ ਤੇਰੀ ਭਾਣਜੀ ਦਾ ਦਿਸ ਗਈ, ਤੈਨੂੰ ਮੇਰੀ ਕੁੜੀ ਨਹੀਂ ਦਿਸੀ?
ਤੇ ਨਵਿਆਂ ਨੇ ਕਦ ਕਿਹਾ ਕਿ ਮੈਨੂੰ ਸਾਈਕਲ ਚਾਹੀਦਾ? ਉਹ ਤਾਂ ਮੈਂ ਆਪਦੀ ਭਾਣਜੀ ਵਾਸਤੇ ਲੈ ਕੇ ਆਇਆ ਸੀ ਸਾਈਕਲ।
ਕਿਉਂ ਲੈ ਕੇ ਆਇਆ? ਆਪਣੀ ਕੁੜੀ ਵਾਸਤੇ ਤੇਥੋਂ ਕੁਛ ਲਿਆਂਦਾ ਨਹੀਂ ਜਾਂਦਾ, ਘਰ ਦੇ ਹਾਲਾਤ ਤੈਨੂੰ ਦਿਸਦੇ ਨਹੀਂ ਹੈਗੇ, ਭਾਣਜੀਆਂ ਭੈਣਾਂ ਬੜੀ ਦਿਸ ਜਾਂਦੀ ਹੈ ਤੈਨੂੰ।
ਓਏ ਉਹਨੂੰ ਆਪਣੀ ਕੁੜੀ ਨਵਿਆਂ ਨੂੰ ਤਾਂ ਲੋੜ ਹੀ ਨਹੀਂ ਸਾਈਕਲ ਦੀ। ਉਹਨੇ ਤਾਂ ਮੈਨੂੰ ਕਦੇ ਨਹੀਂ ਕਿਹਾ ਵੀ ਡੈਡੀ ਮੈਨੂੰ ਸਾਈਕਲ ਚਾਹੀਦਾ।
ਨਾ ਜੇ ਕੋਈ ਉਹ ਚੀਜ਼ ਮੰਗੂਗੀ ਤਾਂ ਹੀ ਲੈ ਕੇ ਦੇਵੇਂਗਾ।
ਤੇ ਫੇਰ ਕੀ ਹੋਇਆ ਜੇ ਮੈਂ ਆਪਣੀ ਭਾਣਜੀ ਵਾਸਤੇ ਸਾਈਕਲ ਹੀ ਲੈ ਆਂਦੀ ਤਾਂ?
ਭਾਣਜੀ ਦਾ ਆਪਦਾ ਪਰਿਵਾਰ ਨਹੀਂ ਹੈਗਾ, ਉਹਦਾ ਟੱਬਰ ਨਹੀਂ ਹੈਗਾ, ਆਪ ਲਿਆ ਕੇ ਦੇਣਗੇ? ਤੇ ਠੇਕਾ ਲੱਤਾ ਭਾਣਜੀ ਦਾ ਨਾਲੇ ਭੈਣ ਦਾ।
ਚੱਲ ਇਹ ਛੱਡ, ਨਾਲੇ ਮੈਨੂੰ ਇਹ ਦੱਸ, ਮੈਨੂੰ ਇੱਥੇ ਕਾਹਤੋਂ ਸੱਦਿਆ?
ਸੱਦ ਕੇ ਤੈਨੂੰ ਤਾਂ ਲੈ ਕੇ ਆਈ ਆਂ, ਤੇਰੀ ਭੈਣ ਮੂਹਰੇ ਤਾਂ ਗੱਲ ਹੋਣ ਤੋਂ ਰਹੀ ਸੀ। ਜੇ ਮੈਂ ਬੋਲਦੀ ਫਿਰ ਕਹਿੰਦਾ ਤੂੰ ਬੋਲਦੀ ਹੈਗੀ। ਉਹ ਹੁਣ ਆਈ ਹੋਈ ਆ, ਉਹ ਚੁੱਪ ਕਰਕੇ ਨਾ ਉਹਨੂੰ ਕਹਿ ਦੇ ਜ਼ਮੀਨ ਤੇਰੇ ਨਾਂ ਲਾ ਦੂਗੀ, ਠੀਕ ਹੈ ਨਾ?
ਉਹ ਤੂੰ ਚੁੱਪ ਰਹਿ, ਮੈਂ ਕੋਈ ਕਰਦਾ ਹੱਲ। ਜੇ ਆਪਾਂ ਭੈਣ ਨਾਲ ਹੁਣ ਕੋਈ ਗੱਲ ਕੀਤੀ ਤਾਂ ਭੈਣ ਨੂੰ ਬੁਰਾ ਲੱਗੂਗਾ, ਤੇ ਮੈਂ ਆਪੇ ਪਿਆਰ ਨਾਲ ਕੋਈ ਹੱਲ ਕਰਦਾ, ਮੈਂ ਆਪੇ ਪਿਆਰ ਨਾਲ ਪੁੱਛ ਲੂੰਗਾ। ਤੂੰ ਬਸ ਚੁੱਪ ਰਹਿ ਤੇ ਆਪਦਾ ਕੰਮ ਕਰ।
ਚਲ ਠੀਕ ਹੈ, ਜੇ ਇਹ ਗੱਲ ਫਿਰ ਠੀਕ ਹੈ, ਮੈਂ ਦੇਖਦੀ ਆ ਕਿੰਨਾ ਕੁ ਪਿਆਰ ਨਾਲ ਤੁਸੀਂ ਗੱਲ ਕਰਦੇ ਹੋ ਉਹਦੇ ਨਾਲ।
ਵੀਰਾ ਤੇ ਭਾਬੀ ਪਤਾ ਨਹੀਂ ਕਿੱਧਰ ਚਲ ਗਏ, ਦੱਸ ਕੇ ਵੀ ਨਹੀਂ ਗਏ। ਆ ਗਏ ਵੀਰੇ, ਕਿੱਥੇ ਚਲ ਗਏ ਸੀ?
ਬਸ ਇੱਥੇ ਹੀ ਸੀ, ਕੋਈ ਕੰਮ ਜਿਹਾ ਸੀਗਾ ਭੈਣੇ।
ਅੱਛਾ, ਤੁਸੀਂ ਕਿਵੇਂ ਪਰੇਸ਼ਾਨ ਜੇ ਲੱਗ ਰਹੇ ਹੋ?
ਪਰੇਸ਼ਾਨ ਬਸ ਸਮਝ ਨਹੀਂ ਆ ਰਹੀ ਕਿ ਕਿਵੇਂ ਗੱਲ ਕਰਾਂ ਤੇਰੇ ਨਾਲ।
ਮੇਰੇ ਨਾਲ? ਕਿਉਂ ਵੀਰੇ, ਸੁੱਖ ਸਾਂਤ ਹੈ? ਮੈਨੂੰ ਖੁੱਲ ਕੇ ਗੱਲ ਦੱਸ ਵੀਰੇ, ਗੱਲ ਕੀ ਆ? ਆਖਰ ਨੂੰ ਮੈਂ ਤੇਰੀ ਭੈਣ ਆ, ਨਾਲੇ ਜੇ ਤੂੰ ਮੈਨੂੰ ਨਹੀਂ ਦੱਸੇਂਗਾ ਫਿਰ ਹੋਰ ਕਿਹਨੂੰ ਦੱਸੇਂਗਾ? ਦੱਸ ਵੀਰੇ, ਕੀ ਹੋਇਆ?
ਇਹ ਤੋਂ ਨਹੀਂ ਬੋਲਿਆ ਜਾਣਾ ਹੈਗਾ ਗਾ। ਘਰੇ ਤਾਂ ਬਹੁਤ ਜ਼ਬਾਨ ਚੱਲਦੀ ਹੈ ਇਹਦੀ, ਮੈਨੂੰ ਤਾਂ ਇੰਨਾ ਕੁਝ ਬੋਲ ਜਾਂਦਾ, ਆਪਦੀ ਭੈਣ ਮੂਹਰੇ ਦੀ ਜ਼ਬਾਨ ਜ਼ਬਾਨ ਨਿਕਲਦੀ ਹੈਗੀ ਗੀ। ਸਾਹ ਨਹੀਂ ਕੱਢਦਾ ਹੈਗਾ ਜਮੀ, ਲੱਗਦਾ ਮੈਨੂੰ ਹੀ ਗੱਲ ਕਰਨੀ ਪੈਣੀ ਹੈ।
ਵੀਰੇ ਤੂੰ ਬੋਲਦਾ ਕਿਉਂ ਨਹੀਂ, ਚੁੱਪ ਕਿਉਂ ਆ?
ਇਹ ਤੋਂ ਨੀ ਗੱਲ ਹੋਣੀ ਪ੍ਰਵੀਨ, ਗੱਲ ਮੈਂ ਦੱਸਦੀ ਆ ਗੱਲ ਕੀ ਆ।
ਕੀ ਹੋਇਆ ਭਾਬੀ?
ਹੋਣਾ ਕੀ ਆ ਹੁਣ ਨਿੱਤ ਦਾ ਐਂ ਦੱਸ, ਮੇਰੀ ਗੱਲ ਸੁਣ, ਖਰਚੇ ਘੱਟ ਨੇਗੇ ਨਾ ਤਾਂ ਇਹਦੇ ਕੋਲ ਕੰਮਕਾਰ ਚੱਜ ਦਾ ਚੱਲਦਾ, ਸਾਡਾ ਘਰ ਦੇ ਹਾਲਾਤ ਵੱਧ ਤੋਂ ਵੀ ਬੱਤਰ ਹੋਏ ਪਏ ਆ, ਜਵਾਕਾਂ ਨੂੰ ਨੀ ਕੁਛ ਲਿਆ ਕੇ ਦੇ ਸਕਦੇ, ਘੁੱਟ-ਘੁੱਟ ਕੇ ਜ਼ਿੰਦਗੀ ਕਰ ਰਹੇ ਆ ਸਰ। ਕੋਈ ਜ਼ਮੀਨ ਜਾਇਦਾਦ ਨਹੀਂ ਹੈਗੀ ਗੀ ਬਾਹਲੀ ਵੀ ਚੱਲ ਮਾੜੀ ਮੋਟੀ ਠੇਕੇ ਤੇ ਦੇ ਦਈਏ ਤੇ ਕੋਈ ਮਾੜਾ ਮੋਟਾ ਉਧਰੋਂ ਕੋਈ ਬੰਬਾ ਲੱਗ ਜੇ, ਸਾਨੂੰ ਤਾਂ ਕਿਸੇ ਦੀ ਆਸ ਨਹੀਂ ਹੈਗੀ।
ਅੱਛਾ, ਆਹ ਗੱਲ ਆ ਵੀਰੇ, ਇਹਦੇ 'ਚ ਫਿਰ ਟੈਨਸ਼ਨ ਲੈਣ ਵਾਲੀ ਕਿਹੜੀ ਗੱਲ ਹੈਗੀ? ਤੁਸੀਂ ਤਾਂ ਉਂਝ ਹੀ ਬਸ ਦਿਮਾਗ ਤੇ ਲੋਡ ਪਾ ਰੱਖਿਆ। ਮੈਂ ਕਿਹਾ ਪਤਾ ਨਹੀਂ ਕੀ ਹੋਇਆ। ਕੋਈ ਨਹੀਂ ਵੀਰੇ, ਕੰਮ ਕਰਨਾ ਆਪੇ ਮਿਲ ਜਾਣਾ ਹੌਲੀ ਹੌਲੀ, ਤੁਸੀਂ ਫਿਕਰ ਨਾ ਕਰੋ। ਜੇ ਮੇਰੇ ਤੱਕ ਕੋਈ ਲੋੜ ਆ ਤਾਂ ਉਹ ਦੱਸੋ।
ਉਹ ਭੈਣੇ, ਕੋਈ ਗੱਲ ਨਹੀਂ, ਇਹ ਤਾਂ ਇਉਂ ਬੋਲੀ ਜਾਂਦੀ ਐ। ਉਹ ਨਾਲੇ ਤੈਨੂੰ ਮੈਂ ਕਿਹਾ ਸੀ ਰੋਟੀ ਟੁੱਕ ਦਾ ਕਰ ਲੈ, ਇੱਥੇ ਲੱਗੀ ਆ ਗੱਲਾਂ ਕਰਨ ਆ ਕੇ।
ਗੱਲਾਂ ਵੀ ਕਰਨ ਵਾਸਤੇ ਹੀ ਹੁੰਦੀਆਂ ਨੇ, ਹੋਰ ਕਿਹਦੇ ਵਾਲ ਨਾਲ ਕਰਾਂ ਮੈਂ ਗੱਲਾਂ? ਨਾ ਕੋਈ ਮੇਰੀ ਦਰਾਣੀ, ਨਾ ਕੋਈ ਮੇਰੀ ਜਠਾਣੀ, ਨਾ ਮੇਰਾ ਸੱਸ, ਨਾ ਸਹੁਰਾ, ਜਿਹਦੇ ਨਾਲ ਮੈਂ ਕੋਈ ਗੱਲ ਸਾਂਝੀ ਕਰ ਲਾਂ। ਹੁਣ ਇਹੀ ਆ ਲੈ ਦੇ ਕੇ ਤਾਂ ਮੈਨੂੰ ਦੇਖਣ ਵਾਸਤੇ, ਜਿਹਦੇ ਨਾਲ ਮੈਂ ਢਿੱਡ ਹੌਲਾ ਨਾ ਕੀਤਾ ਤਾਂ ਫਿਰ ਮੈਂ ਹੋਰ ਕਿਹਦੇ ਨਾਲ ਕਰੂੰ ਜਾ ਕੇ?
ਚਲ ਕੋਈ ਗੱਲ ਨਹੀਂ ਭਾਬੀ, ਤੁਸੀਂ ਆਪਸੀ ਲੜਾਈ ਨਾ ਕਰੋ। ਫਿਰ ਕੀ ਹੋ ਗਿਆ ਵੀਰੇ, ਨਾਲੇ ਇੰਨੇ ਟਾਈਮ ਬਾਅਦ ਤਾਂ ਆਈ ਜਾਂਗੀ ਮੈਂ। ਹਾਂ ਭਾਬੀ, ਤੂੰ ਬੋਲ।
ਪ੍ਰਵੀਨ, ਮੈਂ ਤੈਨੂੰ ਗੱਲ ਦੱਸਦੀ ਆ, ਸਾਡੇ ਗੁਆਂਢ ਵਾਲੀ, ਸਾਡੇ ਗੁਆਂਢ 'ਚ ਨਾ ਕੁੜੀ ਆ, ਨਾਲੇ ਤਾਂ ਉਹ ਜ਼ਮੀਨ ਜਾਇਦਾਦ ਸਾਰੀ ਲੈ ਗਈ ਵਢਾ ਕੇ, ਫੇਰ ਕਹਿੰਦੀ ਮੇਰੇ ਨਾਨਕ ਛੱਕ ਭਰੋ, ਮੇਰੇ ਆਓ ਜਾਓ। ਕਿਹੜੇ ਮੂੰਹ ਨਾਲ ਭਾਈ ਭਰਜਾਈ ਖੜਨਗੇ ਜਾ ਕੇ, ਜਦੋਂ ਸਾਰਾ ਕੁਛ ਲੈ ਗਈ ਉਹਨਾਂ ਦਾ ਵੱਢ ਕੇ? ਨਾਲੇ ਇਹੋ ਜਿਹੀ ਕੁੜੀਆਂ ਅਸੀਂ ਕੀ ਕਰਨੀਆਂ ਹੈ? ਐਂ ਦੇਖ, ਜਦੋਂ ਮਾਂ ਪਿਓ ਨਹੀਂ ਹੁੰਦੇ, ਉਸ ਤੋਂ ਬਾਅਦ ਭਾਈ ਭਰਜਾਈ ਹੋਈ ਕੰਮ ਆਉਂਦੇ ਨੇ। ਤਿੱਥ ਤਿਉਹਾਰਾਂ ਤੇ ਕੌਣ ਜਾਂਦਾ? ਭਾਈ ਭਰਜਾਈ ਹੋਈ ਜਾਂਦੇ ਨੇ। ਨਾਲੇ ਭਾਈ ਭਰਜਾਈ ਨਾਲੇ ਪੈਕੇ ਹੁੰਦੇ ਨੇ। ਫਿਰ ਉਸ ਤੋਂ ਬਾਅਦ ਤਾਂ ਜੇ ਧੀਆਂ ਸੋਚਣਗੀਆਂ ਤਾਂ ਹੀ ਭਾਬੀਆਂ ਵੀ ਸੋਚਣਗੀਆਂ ਮਾੜਾ ਮੋਟਾ ਕੁਛ। ਫਿਰ ਭਾਬੀਆਂ 'ਚ ਗਲਤੀਆਂ ਕੱਢਣ ਲੱਗ ਜਾਂਦੀਆਂ ਨੇ, ਭਾਈਆਂ 'ਚ ਗਲਤੀ ਕੱਢਣ ਲੱਗ ਜਾਂਦੇ ਨੇ। ਉਹ ਕੀ ਕਰਨ, ਉਹ ਕਿੱਥੋਂ ਲੈ ਕੇ ਆਉਣ? ਹੁਣ ਘਰ ਤਾਂ ਆਪਦਾ ਖਵਾਉਣ ਤੋਂ ਰਹੀਆਂ, ਉਹਨਾਂ ਨੇ ਵੀ ਆਪਦਾ ਘਰ ਦੇਖਣਾ ਤੇ ਟੱਬਰ ਦੇਖਣਾ ਤੇ ਜਵਾਕ ਦੇਖਣੇ ਆ। ਮਾੜਾ ਮੋਟਾ ਧੀਆਂ ਨੂੰ ਵੀ ਕੁਛ ਸੋਚਣਾ ਚਾਹੀਦਾ। ਮੂੰਹ ਚੱਕ ਕੇ ਤੁਰੇ ਆਉਂਦੀਆਂ ਨੇ ਫਿਰ ਦੂਏ ਤੀਏ ਦਿਨ ਹੀ ਫੇਰ ਡਿਮਾਂਡਾਂ, ਆਹ ਲੈ ਦਿਓ ਜੀ, ਉਹ ਲੈ ਦਿਓ ਜੀ, ਮੇਰੀ ਸੱਸ ਨੂੰ ਲੈ ਦਿਓ, ਮੇਰੇ ਮੁੰਡੇ ਨੂੰ ਲੈ ਦਿਓ, ਮੇਰੀ ਕੁੜੀ ਨੂੰ ਲੈ ਦਿਓ। ਹੈਂ, ਭਲਾ ਮਾੜਾ ਮੋਟਾ ਕੁਛ ਆਪ ਵੀ ਸੋਚਣਾ। ਖਾਲੀ ਹੱਥ ਤੁਰੇ ਆਈਆਂ, ਤੁਸੀਂ ਆਪ ਵੀ ਲਿਆਓ ਮਾੜਾ ਮੋਟਾ ਕੁਛ। ਅਸੀਂ ਤਾਂ ਆਪ ਇਹੋ ਜਿਹੀਆਂ ਤੋਂ ਆਸ ਕਰਦੇ ਹਾਂ ਵੀ ਚੱਲ ਇੰਨਾ ਸੋਹਣਾ ਪਰਿਵਾਰ ਆ, ਘਰ ਆ, ਟੱਬਰ ਆ, ਜ਼ਮੀਨ ਆ, ਜਾਇਦਾਦ ਆ, ਵੀ ਸਾਨੂੰ ਫੰਬਾ ਲਾਉਣ। ਉੱਤੋਂ ਮੂੰਹ ਚੱਕ ਕੇ ਸਾਨੂੰ ਕਹਿੰਦੀਆਂ ਨੇਗੀਆਂ ਵੀ ਹਾਂ ਤੁਸੀਂ ਦੇ ਕੇ ਜਾਓ। ਭਲਾ ਭਾ ਤੂੰ ਐਂ ਦੱਸ ਵੀ ਭਾਬੀ ਕਰੇ ਤਾਂ ਕਰੇ ਕੀ? ਤੂੰ ਐਂ ਦੱਸ ਪ੍ਰਵੀਨ, ਮੈਂ ਗਲਤ ਆ ਕਿਤੇ?
ਉਹ ਬੱਸ ਕਰ ਹੁਣ, ਬਹੁਤ ਹੋ ਗਈਆਂ ਗੱਲਾਂ। ਉਹ ਭੈਣੇ, ਤੂੰ ਆਪਣੀ ਕੋਈ ਸੁਣਾ, ਇਹ ਤਾਂ ਐਵੇਂ ਹੀ ਭੌਂਕੀ ਜਾਂਦੀ ਆ।
ਭੌਂਕਣ ਨੂੰ ਮੇਰਾ ਦਿਮਾਗ ਖਰਾਬ ਹੈਗਾ ਵੀ ਮੈਂ ਉਹੀ ਭੌਂਕੀ ਜਾਂਦੀ ਆ? ਜੇ ਕੋਈ ਕੰਮ ਦੀ ਗੱਲ ਕਹਿ ਦੇ ਤਾਂ ਮੈਂ ਭੌਂਕਣ ਲੱਗ ਜਾਂਦੀ ਹੈਗੀ।
ਭਾਬੀ ਚੁੱਪ ਕਰ ਜਾਓ, ਮੇਰੇ ਕਰਕੇ ਨਾ ਲੜਾਈ ਨਾ ਕਰੋ ਤੁਸੀਂ। ਵੀਰੇ ਤੂੰ ਵੀ ਚੁੱਪ ਕਰ ਜਾ, ਕਿਉਂ ਬੋਲੀ ਜਾਨਾ?
ਸਾਰੇ ਕੰਡੇ ਤਾਂ ਤੇਰੇ ਵਿੱਚ ਹੀ ਹੋਏ ਆ। ਸਾਰਾ ਕੁਝ ਤਾਂ ਤੇਰੇ ਕਰਕੇ ਹੁੰਦਾ ਜਿਹੜਾ ਕੁਝ ਵੀ ਹੁੰਦਾ ਘਰੇ ਸਾਡੇ।
ਉਹ ਤੂੰ ਚੁੱਪ ਕਰ ਜਾ, ਜੇ ਤੂੰ ਹੁਣ ਇੱਕ ਵੀ ਸ਼ਬਦ ਬੋਲਤਾ ਨਾ ਤਾਂ ਮੈਥੋਂ ਬੁਰਾ ਕੋਈ ਨਹੀਂ।
ਆਹੋ, ਮੈਨੂੰ ਚੁੱਪ ਕਰਾਏਂਗਾ।
ਉਹ ਭੈਣੇ, ਤੂੰ ਦੱਸ, ਤੈਨੂੰ ਵੀ ਜ਼ਰੂਰੀ ਕੰਮ ਸੀ?
ਆ ਲੈ ਵੀਰੇ,
ਇਹ ਕੀ ਹੈ ਭੈਣੇ?
ਪੜ੍ਹ ਲਾ।
ਆ ਗਈ ਨਾ ਤੇਰੇ ਕੋਲੇ ਸਾਰੀ ਗੱਲ ਸਾਹਮਣੇ। ਬਹੁਤ ਆਪਦੀ ਭੈਣ ਦੇ ਵੱਖ ਬੋਲਦਾ ਸੀ ਨਾ, ਤੈਨੂੰ ਬਹੁਤ ਯਕੀਨ ਸੀ ਨਾ ਇਹਦਾ। ਲੈ ਸਾਈਨ ਕਰਾਉਣ ਆ ਗਈ, ਹੁਣ ਸਾਈਨ ਕਰਾ ਕੇ ਇਹਨੂੰ ਵੇਚ ਕੇ ਜਾਓ, ਕੱਖ ਨਹੀਂ ਛੱਡਦੀ ਤੇਰੇ ਵਾਸਤੇ ਇਹ। ਜਿੰਨਾ ਮਰਜ਼ੀ ਇਹਦਾ ਕਰ ਲਾ, ਬਗਾਨੀ ਹੈ ਬਗਾਨੀ ਰਹੂਗੀ ਇਹ। ਨਾ ਤੇਰਾ ਸੋਚੇ ਨਾ ਤੇਰੇ ਜਵਾਕਾਂ ਦਾ ਸੋਚੇ। ਸੋਚਿਆ ਇਹਨੇ ਵੀ ਮੇਰੇ ਪੇਕੇ ਨੇ, ਵੀ ਭਾਈ ਭਰਜਾਈ ਹੈ ਮੇਰੀ, ਕੁਛ ਸੋਚਦੀ ਹੈ ਇਹ? ਲੈ ਦੇਖ ਹੁਣ ਪੜ੍ਹ ਕੇ ਇਹਦੇ 'ਚ ਕੀ ਲਿਖਿਆ ਹੈਗਾ।
ਉਹ ਚੁੱਪ ਕਰ ਜਾ ਹੁਣ, ਐਵੇਂ ਬੋਲੀ ਜਾਂਦੀ ਹੈ ਵਾਧੂ ਘਾਟੂ।
ਵੱਧ ਘੱਟ ਮੈਂ ਕੀ ਬੋਲ ਪਈ? ਮੇਰੀ ਗੱਲ ਸੁਣ ਲਾ, ਇਹਨੂੰ ਕੱਢ ਬਾਹਰ, ਮੇਰੇ ਘਰੇ ਨਾ ਵੜੇ ਮੁੜ ਕੇ ਆ ਕੇ ਇਹ। ਮੈਂ ਨਹੀਂ ਵਰਤਣਾ ਇਹਦੇ ਨਾਲ। ਲਿਆ ਕੇ ਟੋਟਾ ਖੜ ਗਈ ਇੱਥੇ ਵੀ ਸਾਈਨ ਕਰ ਦੋ। ਕਾਹਦੇ ਵਾਸਤੇ ਸਾਈਨ ਕਰਕੇ ਦਈਏ ਅਸੀਂ ਇਹਨੂੰ?
ਉਹ ਪਹਿਲਾਂ ਵੇਖ ਤਾਂ ਲੈ ਲਿਖਿਆ ਕੀ ਹੈ ਇਹਦੇ ਵਿੱਚ।
ਕੀ ਲਿਖਿਆ ਹੁਣ ਪਤਾ ਮੈਨੂੰ ਇਹ 'ਚ ਕੀ ਲਿਖਿਆ ਹੋਣਾ? ਇਹ 'ਚ ਲਿਖਿਆ ਹੋਣਾ ਵੀ ਸਾਈਨ ਕਰ ਦੋ, ਮੈਂ ਆਪਦੀ ਜ਼ਮੀਨ ਵੇਚ ਕੇ ਲੈ ਜਾ ਪਰੇ।
ਉਹ ਤੂੰ ਚੁੱਪ ਕਰ ਜਾ ਕਿ ਚੁੱਪ ਕਰਨ ਦਾ ਮੈਥੋਂ ਕੁਛ ਲਏਗੀ? ਜਦੋਂ ਦੀ ਆਈ ਐ ਬੋਲੀ ਜਾਨੀ ਐ। ਓਏ ਆਹ ਕੁੜੀ ਨੂੰ ਕੋਈ ਚਾਹ ਪਾਣੀ ਤਾਂ ਪਿਆਉਣਾ ਕੀ, ਉੱਤੋਂ ਗੱਲਾਂ ਮਾਰਦੀ ਪਈ ਐ।
ਮੈਨੂੰ ਕਹੀ ਜਾਨਾ ਚੁੱਪ ਕਰ ਜਾ, ਚੁੱਪ ਕਰ ਜਾ। ਜੇ ਤੂੰ ਗੱਲ ਕਰ ਲੈਂਦਾ ਤਾਂ ਮੈਨੂੰ ਬੋਲਣ ਦੀ ਲੋੜ ਨਹੀਂ ਸੀਗੀ। ਜੇ ਅੱਜ ਤੋਂ ਪਹਿਲਾਂ ਤੈਨੇ ਇਹ ਗੱਲ ਕੀਤੀ ਹੁੰਦੀ ਨਾ ਤਾਂ ਗੱਲਾਂ ਇੱਥੋਂ ਤੱਕ ਨਹੀਂ ਸੀ ਆਉਂਦੀਆਂ ਜਿੱਥੋਂ ਤੱਕ ਇਹ ਨੌਬਤ ਆ ਗਈ। ਮੈਂ ਨਹੀਂ ਕਿਸੇ ਕੰਜਰ ਦਾ ਕੁਛ ਦੇਣਾ, ਨਾ ਮੈਂ ਕਿਸੇ ਤੋਂ ਦਵਾਂ ਤੇ ਨਾ ਹੀ ਮੈਂ ਕਿਸੇ ਤੋਂ ਡਰਦੀ ਆਂ। ਮੈਂ ਤਾਂ ਜਿਹੜੀ ਗੱਲ ਕਹਿਣੀ ਆ ਮੈਂ ਕਹਿ ਕੇ ਹਟੂੰਗੀ। ਜੇ ਤੇਥੋਂ ਨਹੀਂ ਕਹੀ ਜਾਂਦੀ ਮੈਂ ਕਹੂੰਗੀ ਉਹਨੂੰ। ਹਾਂ ਭੈਣੇ ਦੱਸ ਪ੍ਰਵੀਨ, ਤੇਰਾ ਕਿਹੜਾ ਅਸੀਂ ਕੁਛ ਦੇਣਾਗਾ? ਤੂੰ ਜ਼ਮੀਨਾਂ ਦੇ ਨਾਂ ਲਵਾਉਣ ਆ ਗਈ, ਤੈਨੂੰ ਸ਼ਰਮ ਨਹੀਂ ਆਈ? ਤੈਨੂੰ ਭਾਈ ਭਰਜਾਈ ਤੈਨੂੰ ਜਵਾਕ ਦਿਸੇ ਨਹੀਂ ਹੈਗੇ? ਤੂੰ ਆਵੇਂਗੀ ਕਿਹਦੇ ਕੋਲੇ, ਕਿਹਦੇ ਨਾਲ ਤੇਰਾ ਪੇਕਾ ਵੱਜੂਗਾ? ਕੱਲ ਨੂੰ ਤਿੱਥ ਤਿਉਹਾਰ ਕਰੇਂਗੀ, ਵਿਹਾਰ ਕਰੇਂਗੀ, ਜਵਾਕਾਂ ਦੇ ਵਿਆਹ ਕਰੇਂਗੀ, ਨਣਕ ਛੱਕਾਂ ਨੂੰ ਕਹੇਂਗੀ ਸਾਡੇ ਕੋਲ ਕੁਛ ਨਹੀਂ, ਅਸੀਂ ਤਾਂ ਖਾਲੀ ਆ ਪੱਲਾ ਝਾੜਤਾ, ਸਾਡੇ ਕੋਲ ਕੁਛ ਨਹੀਂ, ਜਿਹਨੂੰ ਸੱਦਣਾ ਹੋਇਆ ਸੱਦ ਲਈ, ਜ਼ਮੀਨ ਜੀ ਸੱਦ ਕੇ ਲੈ ਜਾ, ਸਾਨੂੰ ਕੋਈ ਚੱਕਰ ਨਹੀਂ, ਅਸੀਂ ਤਾਂ ਪਹਿਲਾਂ ਵੀ ਘੱਟ ਖਾਂਦੇ ਸੀ, ਹੋਰ ਘੱਟ ਖਾ ਲਾਂਗੇ, ਕਿਸੇ ਦੇ ਸਿਰ ਹੀ ਰਲ ਜੂ, ਕੰਮ ਕਰਕੇ ਖਾ ਲਾਂਗੇ, ਕੋਈ ਨਾ ਟਾਈਮ ਤਾਂ ਅਸੀਂ ਪਾਸ ਕਰਾਂਗੇ ਹੀ, ਜਵਾਕਾਂ ਨੂੰ ਤਾਂ ਅਸੀਂ ਕਿਸੇ ਨਾ ਕਿਸੇ ਬੰਨੇ ਲਾਵਾਂਗੇ ਹੀ, ਪਰ ਤੂੰ ਆਪਦਾ ਧਿਆਨ ਰੱਖ ਲਈ, ਤੂੰ ਵਰਤਣ ਜੋਗੀ ਨਹੀਂ ਰਹਿਣੀ ਕਿਸੇ ਨਾਲ। ਅਸੀਂ ਤੇਰੇ ਵਾਰ 'ਚ ਨਹੀਂ ਖੜਨਾ, ਕੋਈ ਨਹੀਂ ਤੇਰੇ ਲਵੇ ਆ ਕੇ ਖੜੂਗਾ। ਉਸ ਵੇਲੇ ਤੂੰ ਇਕੱਲੀ ਹੋ ਕੇ ਸੋਚੇਂਗੀ ਵੀ ਮੇਰੇ ਭਾਈ ਭਰਜਾਈ ਹੈਗੇ ਸੀਗੇ, ਵੀ ਹਾਂ ਜਿਨ੍ਹਾਂ ਨਾਲ ਵਰਤਦੀ ਸੀ, ਜਿਨ੍ਹਾਂ ਕੋਲ ਮੈਂ ਜਾਂਦੀ ਸੀ ਆਉਂਦੀ ਸੀ। ਭੈਣ ਭਾਈ ਹੋਣ ਨਾ ਤਾਂ ਹੀ ਸੋਹਣੇ ਲੱਗਦੇ ਨੇ ਮੂਹਰੇ ਤੁਰਦੇ, ਪੇਕੇ ਵੀ ਤਾਂ ਹੀ ਫਾਬਦੇ ਨੇ। ਨਹੀਂ ਕਿਹਦੇ ਨਾਲ ਗੱਲ ਲੱਗ ਕੇ ਆਪਦੀ ਗੱਲਾਂ ਸਾਂਝੀਆਂ ਕਰਿਆ ਕਰੇਂਗੀ? ਕੁਛ ਤਾਂ ਸੋਚ ਲੈਂਦੀ ਆ ਕਾਗਜ਼ ਲੈ ਕੇ ਆਉਣ ਤੋਂ ਪਹਿਲਾਂ ਮਾੜਾ ਮੋਟਾ ਵੀ ਮੈਂ ਕਿਹਦੇ ਕੋਲ ਲੈ ਕੇ ਜਾ ਰਹੀ ਹਾਂ। ਤੇਰੇ ਕੋਲ ਅੰਤਾਂ ਦਾ ਘਾਟਾ ਗਾ, ਹਰ ਇੱਕ ਚੀਜ਼ ਤੇਰੇ ਘਰ ਦੀ ਹੈਗੀ ਆ, ਖਾਣੀ ਪੀਣੀ ਆ, ਸੋਹਣੇ ਕੱਪੜੇ ਪਾਉਣੀ ਆ। ਕਦੇ ਤੈਨੂੰ ਐ ਨਹੀਂ ਦੇਖਿਆ ਵੀ ਤੂੰ ਚੱਜ ਦੇ ਕੱਪੜੇ ਨਾ ਪਾਏ ਹੁਣ ਸਾਡੇ ਵਰਗਿਆਂ ਕੰਨੀ ਧਿਆਨ ਕਰ ਲੈ, ਕੀ ਪਾ ਰੱਖਿਆ ਸੀ।
ਉਹ ਮੈਂ ਹੀ ਕੁਝ ਖਾ ਕੇ ਮਰ ਜਾਂਦਾ, ਮੈਂ ਤਾਂ ਵਿੱਚ ਵਿਚਾਲੇ ਫਸ ਗਿਆ ਤੁਹਾਡੇ ਦੋਨਾਂ ਦੇ।
ਨੇ ਵਿੱਚ ਵਿਚਾਲੇ ਫਸਣ ਵਾਲੀ ਕੀ ਗੱਲ ਐ ਇਹਦੇ ਵਿੱਚ? ਜੇ ਤੈਨੂੰ ਭੈਣ ਦਾ ਇੰਨੇ ਹੀ ਹੇਜ ਮਾਰਦਾ ਸੀ ਤੂੰ ਮੈਨੂੰ ਵਿਆਹ ਕੇ ਕਾਹਤੋਂ ਲੈ ਕੇ ਆਇਆ? ਐਸੇ ਨੂੰ ਵਸਾ ਲੈਂਦਾ ਨਾ।
ਵੀਰੇ ਨਾ ਵੀਰੇ, ਆਹ ਕੰਮ ਨਾ ਕਰ।
ਤੂੰ ਪਾਸੇ ਹਟ ਜਾ ਭੈਣੇ।
ਵੀਰੇ ਤੈਨੂੰ ਮੇਰੀ
ਆਹ ਦਿਨ ਹੀ ਰਹਿ ਗਿਆ ਸੀ ਦਿਖਾਉਣ ਦਾ, ਇਹ ਵੀ ਤਾਂ ਦਿਖਾਤਾ। ਹੁਣ ਚੰਗੀ ਬਣਦੀ ਆ ਕਿ ਪਵਾ ਕੇ ਸਾਡੇ ਵਿੱਚ ਲੜਾਈ।
ਤੂੰ ਚੁੱਪ ਹੋਣੀ ਹੈ ਕਿ ਮੈਂ ਤੈਨੂੰ ਦੱਸਾਂ?
ਸਾਰੀ ਲੜਾਈ ਦੀ ਜੜ ਇਹੀ ਆ, ਚਾਹੇ ਮੈਨੂੰ ਵੱਢ ਦੇ ਚਾਹੇ ਮਾਰ ਦੇ।
ਮੈਂ ਤੇਰੇ
ਮੈਂ ਸੱਚ ਕਹਿਣ ਲੱਗੀ ਨਹੀਂ ਕਰਦੀ, ਮੈਂ ਤਾਂ ਬੋਲੂੰਗੀ, ਆਈ ਬੋਲੂੰਗੀ ਮੈਂ। ਐਸੇ ਨੂੰ ਰੱਖ ਲਾ ਤਾਂ ਮੇਰੀ ਜ਼ਿੰਦਗੀ ਖਰਾਬ ਕਰ ਰੱਖੀ ਆ।
ਭੈਣੇ ਤੂੰ ਇੱਕ ਵਾਰੀ ਪਰਾਂ ਹੋ ਜਾ, ਮੈਨੂੰ ਇਹਦੀ ਸੇਵਾ ਕਰ ਲੈਣ ਦੇ ਇੱਕ ਵਾਰੀ।
ਨਹੀਂ ਵੀਰੇ, ਤੂੰ ਚੁੱਪ ਰਹਿ ਬਸ।
ਮੈਨੂੰ ਪਤਾ ਨਹੀਂ ਤੇਰਾ, ਪਿੱਛੋਂ ਤੂੰ ਉਂਗਲਾਂ ਲਾਉਣੀ, ਮੂਹਰੇ ਭਲੀ ਬਣਦੀ ਆ ਮੇਰੇ। ਇਹ ਸਾਰੀ ਜੜ ਤੂੰ ਹੀ ਆ ਲੜਾਈ ਦੀ, ਹਜੇ ਤੈਨੂੰ ਪਤਾ ਨਹੀਂ ਲੱਗਦਾ ਹੈਗਾ ਗਾ।
ਭਾਬੀ ਪਹਿਲਾਂ ਨਾ ਇਹਨੂੰ ਚੰਗੀ ਤਰ੍ਹਾਂ ਦੇਖ ਲੈ ਵੀ ਇਹ ਹੈ ਕੀ। ਜੋ ਤੇਰੇ ਮਨ ਚ ਆ ਰਿਹਾ ਤੂੰ ਬੋਲੀ ਜਾ ਰਹੀ ਆ। ਇਹ ਰਜਿਸਟਰੀ ਮੈਂ ਆਪਦੇ ਨਾਮ ਨਹੀਂ ਬਲਕਿ ਬਾਈ ਦੇ ਨਾਮ ਕਰਵਾਉਣ ਆਈ ਆਂਗੀ।
ਚੱਲ ਝੂਠ ਨਾ ਬੋਲ, ਜਾਣਦੀ ਆ ਮੈਂ।
ਪਹਿਲਾਂ ਇਹਨੂੰ ਵੇਖ ਲੈ।
ਭਾਬੀ ਜੇ ਦੇਖਿਆ ਜਾਵੇ ਮੇਰਾ ਹੋਰ ਇੱਥੇ ਹੈ ਵੀ ਕੀ? ਨਾਲੇ ਨਾ ਮੈਂ ਵੀਰੇ ਨੂੰ ਹਮੇਸ਼ਾ ਆਪਦੇ ਬਾਪ ਦੇ ਰੂਪ ਦੇ ਵਿੱਚ ਹੀ ਦੇਖਿਆ ਤੇ ਤੈਨੂੰ ਮੈਂ ਕਦੇ ਆਪਦੀ ਭਾਬੀ ਨਹੀਂ ਬਲਕਿ ਮਾਂ ਸਮਝਿਆ।
ਤੂੰ ਚੁੱਪ ਕਰ ਭੈਣੇ, ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਆ। ਇਹਦਾ ਕੀ ਹੈ, ਇਹ ਤਾਂ ਐਵੇਂ ਹੀ ਭੌਂਕੀ ਜਾਂਦੀ ਹੈ।
ਵੀਰੇ ਉਹ ਗੱਲ ਨਹੀਂ। ਭਾਬੀ ਜਿੱਥੇ ਤੱਕ ਗੱਲ ਰਹੀ ਜ਼ਮੀਨ ਦੀ, ਮੈਨੂੰ ਤਾਂ ਉਦੋਂ ਕੁਝ ਵੀ ਨਹੀਂ ਸੀ ਪਤਾ। ਜਦੋਂ ਬੇਬੇ ਬਾਪੂ ਮੁੱਕ ਗਏ ਸੀ ਨਾ, ਉਦੋਂ ਸਾਡੇ ਵਿੱਚ ਜ਼ਮੀਨ ਵੀ ਵੰਡੀ ਗਈ ਸੀਗੀ। ਤੇ ਜਦੋਂ ਹੁਣ ਮੈਨੂੰ ਸੁਰਤ ਆਈ ਹੈਗੀ ਤਾਂ ਮੈਂ ਵੀਰੇ ਦੇ ਨਾਮ ਕਰਵਾਉਣ ਆ ਗਈ। ਮੈਨੂੰ ਕਿਹੜਾ ਨਹੀਂ ਪਤਾ ਕਿ ਮੇਰੇ ਭਤੀਜੇ ਭਤੀਜੀਆਂ ਨੇਗੀਆਂ। ਨਾਲੇ ਵੀਰਾ ਮੇਰੇ ਨਾਲ ਹਰ ਵਕਤ ਖੜਦਾ ਗਾ। ਮੈਂ ਆਹ ਕੁਛ ਕਰਦੀ ਚੰਗੀ ਥੋੜੀ ਲੱਗਦੀ ਹੈਗੀ। ਤੁਸੀਂ ਤਾਂ ਮੈਨੂੰ ਇੱਕ ਵਾਰ ਵੀ ਨਹੀਂ ਨਾ ਕਿਹਾ, ਪਰ ਮੈਂ ਆਪ ਆਈ ਹਾਂ ਤੁਹਾਡੇ ਕੋਲੇ ਚੱਲ ਕੇ। ਮੈਨੂੰ ਕੀ ਪਤਾ ਸੀ ਕਿ ਤੁਸੀਂ ਮੇਰੇ ਬਾਰੇ ਆਹ ਕੁਝ ਸੋਚਦੇ ਹੋ।
ਨਾ ਭੈਣੇ, ਤੂੰ ਚੁੱਪ ਕਰ ਜਾ, ਬਸ ਰੋ ਨਾ।
ਵੀਰੇ ਸੱਚ ਦੱਸਾਂ ਨਾ ਵੀਰੇ, ਇਹ ਤਾਂ ਸਿਰਫ ਦੇਖਣ ਨੂੰ ਹੀ ਲੱਗਦਾ ਵੀ ਮੈਂ ਉੱਥੇ ਖੁਸ਼ ਹਾਂ। ਮੈਂ ਨਾ ਵੀਰੇ ਉੱਥੇ ਬਹੁਤ ਦੁਖੀ ਹਾਂ। ਮੈਨੂੰ ਐ ਸੀ ਵੀ ਚਲ ਅੱਜ ਭਾਬੀ ਹੋਰਾਂ ਕੋਲੇ ਜਾਊਂਗੀ, ਜਾ ਕੇ ਆਪਦਾ ਦੁੱਖ ਸੁੱਖ ਸਾਂਝਾ ਕਰੂੰਗੀ, ਵੀ ਇੱਕ ਭਾਬੀ ਤਾਂ ਹੈਗੀ ਹੈ ਮੇਰੇ ਕੋਲੇ, ਤੇ ਮੈਂ ਦੋ ਚਾਰ ਦਿਨ ਰਹਿ ਆਊਂਗੀ, ਮੇਰਾ ਮਨ ਕੁਛ ਹੋਰ ਹੋ ਜਾਊਗਾ। ਪਰ ਮੈਨੂੰ ਨਹੀਂ ਸੀ ਪਤਾ ਵੀ ਮੈਨੂੰ ਤਾਂ ਇੱਥੇ ਸਮਝਣ ਵਾਲਾ ਕੋਈ ਹੈ ਹੀ ਨਹੀਂ।
ਚੁੱਪ ਕਰ ਜਾ ਭੈਣ ਮੇਰੀਏ, ਮੈਂ ਤੇਰੇ ਨਾਲ ਆ ਨਾ।
ਪ੍ਰਵੀਨ, ਤੇਰਾ ਭਾਈ ਨਹੀਂ, ਮੈਂ ਵੀ ਤੇਰੇ ਨਾਲ ਆ।
ਬਸ ਭਾਬੀ ਰਹਿਣ ਦੇ।
ਹਾਂ ਭੈਣੇ, ਮੈਂ ਮੈਂ ਵੀ ਇਹਦੇ ਵੱਲੋਂ ਤੇਥੋਂ ਮਾਫੀ ਮੰਗਦਾ।
ਮੈਨੂੰ ਮਾਫ ਕਰ ਦੇ।
ਨਹੀਂ ਵੀਰੇ,
ਇਹ ਤਾਂ ਕਮਲੀ ਐ।
ਨਹੀਂ, ਤੁਸੀਂ ਕਿਉਂ ਮਾਫੀ ਮੰਗਦੇ ਹੋ ਜੀ? ਮੈਂ ਖੁਦ ਮੰਗੂੰਗੀ ਮਾਫੀ ਵੀ। ਜੇ ਮੈਨੂੰ ਮਾੜਾ ਬੋਲ ਸਕਦੀ ਆ ਤਾਂ ਮੈਂ ਮਾਫੀ ਨਹੀਂ ਮੰਗ ਸਕਦੀ? ਮੈਨੂੰ ਮਾਫ ਕਰ ਦੇ ਪ੍ਰਵੀਨ, ਮੇਰੀ ਮਾੜੀ ਕਿਸਮਤ ਜਦ ਮੈਂ ਆਪਣੀ ਭੈਣਾਂ ਵਰਗੀ ਨਣਦ ਨੂੰ ਨਹੀਂ ਪਛਾਣ ਸਕੀ। ਮੈਨੂੰ ਮਾਫ ਕਰ ਦੇ ਪ੍ਰਵੀਨ, ਮੈਨੂੰ ਮਾਫ ਕਰ ਦੇ।
ਨਹੀਂ ਕੋਈ ਗੱਲ ਨਹੀਂ ਭਾਬੀ, ਤੂੰ ਹੱਥ ਨਾ ਜੋੜ।
ਆਹ ਦੇਖ ਲੈ, ਤੂੰ ਕਹਿੰਦੀ ਸੀ ਨਾ ਕਿ ਮੇਰੀ ਭੈਣ ਐ ਆ ਉਹ ਐ, ਮੇਰੀ ਭੈਣ ਤਾਂ ਹੀਰੇ ਵਰਗੀ ਐ, ਜਿਸ ਨੂੰ ਆਪਣੇ ਭਰਾ ਤੋਂ ਕੋਈ ਲਾਲਚ ਨਹੀਂਗਾ, ਸਿਰਫ ਉਹ ਆਪਣੇ ਭਰਾ ਬਾਰੇ ਸੋਚਦੀ ਐ।
ਚੱਲ ਤੂੰ ਰੋ ਨਾ ਭੈਣੇ, ਹੌਸਲਾ ਰੱਖ, ਮੈਂ ਤੇਰੇ ਨਾਲ ਹਾਂ।
ਉਹ ਤਾਂ ਹੈ ਵੀਰੇ, ਤੇ ਮੈਨੂੰ ਤੇਰੇ ਤੇ ਮਾਣ ਵੀ ਬਹੁਤ ਆ ਵੀ ਹੋਰ ਕੋਈ ਮੇਰੇ ਨਾਲ ਖੜੇ ਬੇਸ਼ੱਕ ਨਾ ਖੜੇ, ਪਰ ਮੇਰਾ ਭਰਾ ਮੇਰੇ ਨਾਲ ਜ਼ਰੂਰ ਖੜੇ। ਵੀਰੇ, ਭਾਬੀ, ਤੁਹਾਨੂੰ ਐਂ ਲੱਗਦਾ ਨਾ ਵੀ ਮੈਂ ਇੱਥੇ ਤੁਹਾਨੂੰ ਤੰਗ ਕਰਨ ਆਉਣੀ ਆ? ਤੁਸੀਂ ਅੱਜ ਤੱਕ ਕਦੇ ਵੀ ਕਹਿ ਦੋ, ਮੈਨੂੰ ਪੁੱਛਿਆ ਵੀ ਮੈਂ ਉੱਥੇ ਦਿਨ ਕਿਵੇਂ ਕੱਟਦੀ ਆ? ਮੈਨੂੰ ਪਤਾ ਆਹ ਕੱਪੜੇ ਲੀੜੇ ਦੀ ਕੀ ਗੱਲ ਕਰਦੀ ਆ ਭਾਬੀ, ਇਹ ਤਾਂ ਬਸ ਇੱਕ ਲੋਕ ਦਿਖਾਵਾ, ਮਰ ਨਹੀਂ ਸਕਦੀ। ਬਾਕੀ ਦਾ ਜਿਹੜਾ ਕੁਛ ਉੱਥੇ ਮੇਰੇ ਨਾਲ ਹੁੰਦਾ, ਜੇ ਮੈਂ ਦੱਸਣ ਲੱਗ ਗਈ ਨਾ, ਬੰਦਾ ਆਪਦੇ ਆਪ ਨੂੰ ਉਂਝ ਹੀ ਖਤਮ ਕਰ ਲਵੇ। ਮੈਂ ਕਿਹਦੇ ਵਾਸਤੇ ਜਿਉ ਰਹੀ ਹਾਂ? ਸਿਰਫ ਔਰ ਸਿਰਫ ਆਪਦੀ ਕੁੜੀ ਲਈ, ਮੇਰੇ ਭਾਈ ਲਈ। ਵੀ ਨਹੀਂ ਇਹਨਾਂ ਦਾ ਕੀ ਬਣੂਗਾ। ਪਰ ਭਾਬੀ ਤੂੰ ਤਾਂ ਇੱਕ ਵਾਰ ਵੀ ਨਹੀਂ ਨਾ ਸੋਚਿਆ, ਜੋ ਮਨ ਚ ਆਇਆ ਬਸ ਬੋਲੀ ਜਾ ਰਹੀ ਹਾਂ, ਬੋਲੀ ਜਾ ਰਹੀ ਹਾਂ। ਏਦਾਂ ਨਾ ਕਦੇ ਕਿਸੇ ਨੂੰ ਵੀ ਗਲਤ ਜੱਜਮੈਂਟ ਨਹੀਂ ਕਰੀਦਾ ਹੁੰਦਾ। ਵੀਰੇ, ਮੈਂ ਤੁਹਾਨੂੰ ਉੱਥੇ ਤਾਂ ਨਹੀਂ ਸੀ ਦੱਸਦੀ ਕਿ ਤੁਸੀਂ ਤਾਂ ਪਹਿਲਾਂ ਹੀ ਇੰਨੇ ਔਖੇ ਹੋ, ਨੌਕਰਾਂ ਵਾਂਗੂ ਰਹਿਣੀ ਆ ਮੈਂ ਉੱਥੇ, ਤਾਨੇ ਮੈਨੇ ਤਾਂ ਸੁਣਨ ਨੂੰ ਮਿਲਦੇ ਨੇ। ਤੁਸੀਂ ਮੈਨੂੰ ਉਸ ਘਰ ਵਿਆਹ ਤਾਂ ਦਿੱਤਾ, ਪਰ ਪਤਾ ਮੈਨੂੰ ਕੀ ਕੀ ਕੁਝ ਸੁਣਨ ਨੂੰ ਮਿਲਦਾ? ਨੰਗ ਘਰ ਦੀ ਆ ਗਈ, ਮਲੰਗਾਂ ਦੀ ਆ ਗਈ, ਕੁਛ ਦਿੱਤਾ ਨਹੀਂ ਇਹਨਾਂ ਨੇ। ਪਰ ਮੈਂ ਕਿਹਨੂੰ ਕਵਾਂ? ਭਾਬੀ, ਤੇਰੇ ਤਾਂ ਜਿਹੜਾ ਮਨ ਚ ਆਇਆ ਤੂੰ ਸਾਰਾ ਕੁਝ ਮੈਨੂੰ ਬੋਲ ਕੇ ਦੱਸਤਾ, ਮੈਨੂੰ ਵੀ ਪੁੱਛ ਲਓ ਮੈਂ ਕਿਹਨੂੰ ਦੱਸਾਂ, ਮੈਂ ਕਿੱਧਰ ਜਾਵਾਂ?
ਪ੍ਰਵੀਨ, ਮੈਨੂੰ ਮਾਫ ਕਰ। ਮੈਂ ਇੰਨੀ ਲਾਲਚ ਚ ਇੰਨੀ ਹੋ ਗਈ ਸੀ, ਮੈਂ ਇਹ ਵੀ ਭੁੱਲ ਗਈ ਕਿ ਤੂੰ ਮੇਰੀ ਧੀਆਂ ਵਰਗੀ ਆ।
ਦੇਖ, ਅੱਜ ਤੋਂ ਬਾਅਦ ਤੂੰ ਜਦੋਂ ਮਰਜ਼ੀ ਆ, ਜਦੋਂ ਮਰਜ਼ੀ ਜਾ, ਇਹ ਤੇਰਾ ਘਰ ਹੈ। ਪਰ ਇੱਕ ਵਾਰੀ ਮੈਨੂੰ ਤੇ ਆਪਦੀ ਭਾਬੀ ਨੂੰ ਮਾਫ ਕਰ ਦੇ।
ਪ੍ਰਵੀਨ, ਮੈਨੂੰ ਮਾਫ ਕਰ ਦੇ। ਜੇ ਸਾਰੀਆਂ ਭਰਜਾਈਆਂ ਮੇਰੇ ਵਰਗੀਆਂ ਹੋਣ ਲੱਗ ਜਾਣ ਨਾ, ਤਾਂ ਲਾਲਤਾਂ ਨੇ ਇਹੋ ਜਿਹੀਆਂ ਭਰਜਾਈਆਂ ਤੇ, ਮੈਂ ਖੁਦ ਕਹਿੰਦੀ ਹਾਂ।
ਨਹੀਂ ਭੈਣੇ, ਤੂੰ ਬਹਿ ਤੇ ਨਾਲੇ ਤੂੰ ਭੈਣ ਵਾਸਤੇ ਚਾਹ ਦਾ ਕੱਪ ਬਣਾ ਲਿਆ।
ਹਾਂ, ਚਾਹ ਨਹੀਂ, ਹੁਣ ਤਾਂ ਮੈਂ ਪਕੌੜੇ ਵੀ ਖਵਾਉਂਗੀ। ਮੇਰੇ ਨਣਦ ਨਹੀਂ, ਮੇਰੀ ਭੈਣ ਆਈ ਹੈ ਮੇਰੇ ਕੋਲ, ਹੈਨਾ? ਤੇ ਨਾਲੇ ਹੁਣ ਜਿਹੜਾ ਦੁੱਖ ਸੁੱਖ ਹੈ ਆਪਾਂ ਰਲ ਕੇ ਸਾਂਝਾ ਕਰਾਂਗੇ, ਹੈਨਾ? ਮੈਂ ਤੇਰੇ ਨਾਲ ਖੜੀ ਹਾਂ ਹੁਣ। ਮੈਂ ਤੇਰੀ ਭਾਬੀ ਨਹੀਂ, ਹੁਣ ਤੇਰੀ ਮਾਂ ਬਣ ਕੇ ਦਿਖਾਉਂਗੀ, ਠੀਕ ਹੈ?